ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕਰਮਜੀਤ ਕੌਰ ਹਾਜ਼ਰ ਇੱਕ ਹੋਰ ਨਵੀਂ ਵੀਡੀਓ ਲੈ ਕੇ। ਆਪਣੇ ਬੇਟੇ ਨੂੰ ਸਕੂਲ ਤੋਰਨ ਤੋਂ ਬਾਅਦ ਦਸ ਕੁ ਵਜੇ ਜਦੋਂ ਮੈਂ ਫ੍ਰੀ ਹੋ ਗਈ ਤਾਂ ਸੋਚਿਆ ਕਿ ਇੰਨਾ ਟਾਈਮ ਫ੍ਰੀ ਬੈਠ ਕੇ ਵੀ ਕੀ ਕਰੂੰਗੀ, ਤਾਂ ਸੋਚਿਆ ਵੀ ਚਲੋ ਅੱਜ ਥੋੜ੍ਹੀ ਐਕਸਟਰਾ ਸਾਫ ਸਫਾਈ ਕੀਤੀ ਜਾਵੇ। ਤੁਸੀਂ ਦੇਖ ਸਕਦੇ ਜੁੱਤੀਆਂ ਨੇ ਕਿਤੇ ਕਾਫੀ ਗਰਦ ਪਈ ਪਈ ਹੈ ਅਤੇ ਵੈਸੇ ਵੀ ਇਹ ਬਹੁਤ ਹੀ ਹਾਲਤ ਬਹੁਤ ਅਸਤ ਵਿਅਸਤ ਹੋਈ ਪਈ ਸੀਗੀ। ਅਤੇ ਪਹਿਲਾਂ ਤਾਂ ਮੈਂ ਇਹਨੂੰ ਗਿੱਲੀ ਲੀਰ ਲੈ ਕੇ ਸਾਰੀਆਂ ਜੁੱਤੀਆਂ ਥੱਲੇ ਰੱਖੀਆਂ ਅਤੇ ਇਸ ਨੂੰ ਗਿੱਲੀ ਲੀਰ ਨਾਲ ਸਾਫ਼ ਕਰਿਆ। ਅਤੇ ਇੱਕ ਹੱਥ ਵਿੱਚ ਫੋਨ ਫੜ ਕੇ ਅਤੇ ਇੱਕ ਹੱਥ ਨਾਲ ਕੰਮ ਕਰਨਾ ਬਹੁਤ ਔਖਾ ਲੱਗਦਾ। ਸੋ ਕਿਤੇ ਕਿਤੇ ਮੇਰੀ ਵੀਡੀਓ ਤਾਂ ਹੀ ਹਿੱਲੀ ਹੋਈ ਹੈ। ਅਤੇ ਆਹ ਸਾਰੀਆਂ ਜੁੱਤੀਆਂ ਮੈਂ ਥੱਲੇ ਰੱਖਤੀ ਸੀ। ਇਸ ਰੰਗ ਵਿੱਚ ਖਾਸ ਤੌਰ 'ਤੇ ਬਸ ਮੇਰੇ ਸ਼ੂਜ਼ ਨੇ ਜਾਂ ਮੇਰੇ ਬੇਟੇ ਦੇ, ਇੱਕ ਅੱਧੇ ਇਹਦੇ ਪਾਪਾ ਦੀ ਜੁੱਤੀ ਹੋ ਗਈ। ਨਹੀਂ, ਇਹਦੇ ਪਾਪਾ ਦਾ ਪਰੇ ਰੱਖਦੇ ਨੇ ਕਿਉਂਕਿ ਉਹਨਾਂ ਨੇ ਡੇਲੀ ਕੰਮ 'ਤੇ ਜਾਣਾ ਹੁੰਦਾ, ਇਸ ਲਈ ਉਹਨਾਂ ਨੂੰ ਸੌਖਾ ਤੇ ਦੂਜੇ ਪਾਸੇ ਰੱਖੇ ਹੋਏ ਨੇ। ਇਹ ਪੰਜਾਬੀ ਜੁੱਤੀ ਮੈਂ ਧੂਰੀਓਂ ਲਈ ਸੀਗੀ ਚਾਰ ਸੌ ਦੀ, ਇਹਦੇ ਮੈਂ ਡੱਬੇ ਵਿੱਚ ਰੱਖਦੀ ਹਾਂ, ਚਲੋ ਥੋੜ੍ਹੀ ਜਿਹੀ ਨਵੀਂ ਹੈ ਵੀ ਕਿਤੇ ਜਾਣ ਆਉਣ 'ਚ ਕੰਮ ਆ ਜਾਂਦੀ ਹੈ। ਜਿਹੜਾ ਆਹ ਵਾਲਾ ਇੱਥੇ ਇਹਦੇ ਪਾਪਾ ਦੇ ਸ਼ੂਜ਼ ਰੱਖਦੀ ਮੈਂ ਜ਼ਿਆਦਾਤਰ। ਡਿਊਟੀ 'ਤੇ ਪਾ ਕੇ ਜਾਂਦੇ ਨੇ ਰੂਟੀਨ ਵਿੱਚ, ਤਾਂ ਕਰਕੇ ਇਹਨਾਂ ਦੇ ਮੂਹਰੇ ਰੱਖਦੀ ਹਾਂ। ਗੁਰਨਿਵਾਜ ਦੇ ਸ਼ੂਜ਼ ਨੇ ਜੋ ਹੁਣ ਨਹੀਂ ਚਾਹੀਦੇ ਹੈਗੇ, ਇਸ ਲਈ ਮੈਂ ਕਿਸੇ ਡੱਬੇ ਵਿੱਚ ਪਾ ਕੇ ਰੱਖਤੇ। ਥੋੜ੍ਹੇ ਥੋੜ੍ਹੇ ਟਾਈਮ ਮਗਰੋਂ ਸਾਫ਼ ਸਫਾਈ ਹੁੰਦੀ ਰਹੇ ਤਾਂ ਵਧੀਆ। ਆਹ ਮੈਨੂੰ ਬੂਟ ਮੇਰੇ ਬਹੁਤ ਪਸੰਦ ਨੇ ਸ਼ੂਜ਼। ਲਓ ਜੀ, ਹੁਣ ਮੈਂ ਆਪਣੇ ਇਹਦੇ ਵਿੱਚ ਸਾਰੇ ਚਿਣ ਦੂੰਗੀ, ਪੂਰੀ ਤਰ੍ਹਾਂ ਸਾਫ਼ ਹੋ ਚੁੱਕਿਆ। ਉੱਪਰ ਚੱਪਲ ਜੋ ਮੇਰੀ ਰੂਟੀਨ ਵਿੱਚ ਆਉਣੇ ਵਾਲੇ ਨੇ, ਇਹਨਾਂ ਨੂੰ ਮੈਂ ਡੱਬੇ ਵਿੱਚ ਪਾ ਕੇ ਰੱਖ ਦੂੰਗੀ ਕਿ ਹਾਲੇ ਇਹਨਾਂ ਦੀ ਇੰਨੀ ਲੋੜ ਨਹੀਂ ਪੈਂਦੀ ਹੈਗੀ। ਕਾਫੀ ਦਿਨਾਂ ਤੋਂ ਸੋਚ ਰਹੀ ਸੀ, ਹੁਣ ਜਦੋਂ ਬੇਟਾ ਸਕੂਲ ਚਲੇ ਜਾਂਦਾ ਫਿਰ ਟਾਈਮ ਹੁੰਦਾ, ਤਾਂ ਸੋਚਿਆ ਚਲੋ ਅੱਜ ਇਸਦੀ ਸਾਫ਼ ਸਫਾਈ ਕਰਦੇ ਹਾਂ।
ਫਿਰ ਗੁਰਨਵਾਜ ਇੱਕ ਜੋੜਾ ਸ਼ੂਜ਼ ਦਾ ਹੋਰ ਲੱਭਿਆ ਹੈ, ਸੋ ਇਸ ਨੂੰ ਵੀ ਇਸ ਡੱਬੇ ਵਿੱਚ ਪਾ ਕੇ ਰੱਖ ਦੂੰਗੀ ਤਾਂ ਜੋ ਗਰਦ ਵਗੈਰਾ ਤੋਂ ਬਚਾਅ ਹੋ ਸਕੇ। ਲੇਡੀਜ਼ ਦੇ ਕੰਮ ਇਹੋ ਜਿਹੇ ਹੁੰਦੇ ਨੇ ਕਿ ਜੋ ਕਿ ਸਾਰੇ ਦਿਨ ਨਿਬੜਦੇ ਨਹੀਂ। ਆਹ ਤੁਸੀਂ ਦੇਖ ਸਕਦੇ ਹੋ, ਮੇਰਾ ਰੈਂਕ ਪੂਰੀ ਤਰ੍ਹਾਂ ਰੈਡੀ ਹੋ ਚੁੱਕਿਆ। ਹੁਣ ਸਾਰੇ ਜੁੱਤੀਆਂ ਪਈਆਂ ਸੋਹਣੀਆਂ ਲੱਗਦੀਆਂ ਨੇ। ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇੱਧਰ ਵੀ ਸਾਰੇ ਸ਼ੂਜ਼ ਵਗੈਰਾ ਚੁਣ ਕੇ ਰੱਖਦੇ, ਬਾਕੀ ਥੱਲੇ।
ਵਰਤ ਯੂਜ਼ ਕਰਨੇ ਵਾਲੇ ਉੱਪਰ ਆ ਗਏ ਔਰ।
ਤੁਸੀਂ ਇੱਧਰ ਵੀ ਦੇਖ ਸਕਦੇ ਹੋ।